ਹਾਂਜੀ ਜੀ, ਅਸੀਂ ਆਏ ਸੀ ਦਵਾਈ ਲੈਣ ਬਾਜ਼ਾਰ, ਨਾਲੇ ਬੱਚਿਆਂ ਦੇ ਆਏ ਸੀ ਬੂਟ ਲੈਣ ਵਾਸਤੇ।
ਮੰਨਤ ਗਵਾਚ ਗਈ।
ਤੇ ਮੰਨਤ ਸਾਡੀ ਬਹੁਤ ਖਰਾਬ ਆ, ਅਸੀਂ ਦਵਾਈ ਲੈ ਰਹੇ ਸੀ, ਪਤਾ ਨਹੀਂ ਕਿੱਧਰ ਨੂੰ ਨਿਕਲ ਗਈ ਆ। ਉੱਥੇ ਪਾਣੀ ਪੀਣ ਪਤਾ ਨਹੀਂ ਚਲ ਗਈ ਸਾਨੂੰ ਬਿਨਾਂ ਦੱਸੇ ਹੀ। ਹੁਣ ਅਸੀਂ ਸਾਈਡ ਤੇ ਖੜੇ ਹੋਏ ਉਹਨੂੰ ਸਬਕ ਸਿਖਾਉਣ ਲਈ। ਆ ਹੀ ਗਈ। ਸਿਖਾਉਣ ਵਾਸਤੇ ਅਸੀਂ ਲੁੱਕ ਗਏ ਸੀ। ਮੰਨਤ ਬਹੁਤ ਜ਼ਿਆਦਾ ਸਾਡੀ ਖਰਾਬ ਆ, ਦੱਸ ਕੇ ਨਹੀਂ ਜਾਂਦੀ। ਅਸੀਂ ਦਵਾਈ ਲੈਣ ਡਏ ਆ ਤੇ ਆਪ ਪਤਾ ਨਹੀਂ ਕਿੱਧਰ ਨੂੰ ਵੜ ਗਈ ਜਾ ਕੇ। ਹੁਣ ਵੇਖ ਨਾਰਾਜ਼ ਹੋ ਕੇ ਨਾਰਾਜ਼ ਹੋ ਕੇ ਹੁਣ ਭੱਜੀ ਜਾਣ ਡਈ। ਲੈ ਖੜ ਜਾ ਨਾ, ਚੀਜ਼ ਗੋਲ ਗੱਪੇ ਖਵਾਵਾਂ ਫਿਰ, ਖੜ ਜਾ ਮੰਨਤ। ਗੋਲ ਗੱਪੇ ਨਹੀਂ ਖਾਣੇ? ਕਾਲੀ ਮਾਤਾ ਜੀ ਦਾ ਮੰਦਿਰ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਉੱਥੇ।
ਅੰਦਰੋਂ ਕਢਾ ਲਿਆ ਚੱਪਲ ਲਾ ਕੇ।
ਨਹੀਂ ਬਸ। ਹਾਂ, ਕੀ ਲੈਣ ਆਏ ਹੋ? ਸਕੂਲ ਗਏ ਨਹੀਂ ਹੈ ਨਾ, ਦੋ ਦਿਨ ਹੋ ਗਏ ਸਕੂਲ ਲੱਗਿਆ ਨੂੰ, ਸਕੂਲੇ ਜਾਣ ਦਾ ਨਾਂ ਨਹੀਂ ਲੈਂਦੇ। ਸਾਡੇ ਸ਼ੂਜ਼ ਟੁੱਟੇ ਆ, ਸਾਨੂੰ ਜੁੱਤੀਆਂ ਲੈ ਕੇ ਦੋ। ਲੈਣਾ ਕੁਛ?
ਧੁੱਪ ਨਾ ਨਾ ਫਿਰ ਆਰਾਮ ਨਾਲ ਬਹਿ ਜਾ।
ਆਚੂ ਕੀ ਲੈਣਾ? ਬੂਟ ਲੈਣੇ ਆ?
ਉਹ ਯਾਰ ਉਹਨੇ ਪਾਣਾ ਆ ਆਈ ਹੈ।
ਸੈਂਡਲ ਲੈਣੇ? ਸੈਂਡਲ ਕਿੰਨੇ ਜੋੜੇ ਲੈਣੇ ਆ?
ਉਹ ਚੱਲ
ਦੋ ਜੋੜੇ ਲੈਣੇ ਆ? ਗੰਦਾ ਬੱਚਾ। ਤੂੰ ਕਿੰਨੇ ਲੈਣੇ ਗੇ ਵੀ?
ਹਾਂ
ਸਕੂਲ ਵਾਲੇ ਬੂਟ। ਮੰਨਤ ਤੂੰ ਸਕੂਲ ਵਾਲੇ? ਮੰਨਤ ਨਾਲ ਅੱਜ ਮਜ਼ਾਕ ਕੀਤਾ ਨਾ, ਅਸੀਂ ਲੱਗੇ ਸੀ ਅਸੀਂ ਹਨਾ, ਰੋਣ ਲੱਗ ਗਈ ਮੁੜ ਕੇ, ਸਾਨੂੰ ਦੱਸ ਕੇ ਵੀ ਨਹੀਂ ਗਈ, ਪਤਾ ਨੀ ਕਿੱਧਰ ਨੂੰ ਭੱਜ ਗਈ।
ਇਹਦਾ ਕੀ ਰੇਟ ਆ? ਮੈਂ ਆ ਚੱਪਲ ਲੈਣੀ ਆ। ਮੈਂ ਆ ਚੱਪਲ ਲੈਣੀ ਆ।
ਕਿਹੜੀ ਚੱਪਲ ਲੈਣੀ ਆ?
ਆ ਵਾਲੀ।
ਹਾਂ, ਡਿਮਾਂਡਾਂ ਹੀ ਬਹੁਤ ਤੁਹਾਡੀਆਂ ਅੱਡੋ ਅੱਡ ਤੇ।
ਬੂਟ ਮਹਿੰਗਾ ਯਾਰ।
ਕੋਈ ਕਹਿੰਦੀ ਸੋਹਣੀ ਲੱਗਦੀ ਹੈ ਨਾ,
ਹੂੰ, ਦੂਜਾ ਵੀ ਪੈਰ ਪਾ ਕੇ ਵੇਖ ਲੈ।
ਉਹ ਵਾਲਾ ਵੀ ਲਾ ਦਈਏ। ਕੀ ਕਰਨੇ ਆ ਭਾਜੀ ਇਕੱਠੇ ਕਰਕੇ?
ਛੋਟੀ ਆ, ਛੋਟੀ ਆ ਥੋੜੀ ਜਿਹੀ ਮੈਨੂੰ,
ਤਿੰਨ ਸੌ।
ਨਹੀਂ ਖਾਣਾ ਕਿ ਮੈਨੂੰ ਤਾਂ ਵੇਚ ਕੇ ਦੋ ਪੈਸੇ ਮਿਲਣਗੇ, ਬਾਕੀ ਫਿਰ ਇਕੱਠੇ ਕਰਨ ਦਾ
ਛੋਟੀ ਆ ਮੈਨੂੰ ਤਾਂ
ਪਹਿਲਾਂ ਵੀ ਲੈ ਕੇ ਗਏ ਆ।
ਥੋੜੀ ਜਿਹੀ ਛੋਟੀ, ਜ਼ਿਆਦਾ ਨਹੀਂ।
ਮੇਰੇ ਕੋਲ ਨਾ ਮਿਲਣੇ ਨਹੀਂ। ਇਹ ਲਾਈਏ ਉਦੋਂ ਡਿਜ਼ਾਈਨ ਕੋਈ ਹੋਰ ਆ ਜਾਊਗਾ।
ਹੂੰ, ਸੋਹਣੀ ਲੱਗਦੀ, ਵਧੀਆ ਲੱਗਦੀ।
ਨਹੀਂ, ਬਹੁਤ ਟਾਈਟ ਆ।
ਹੂੰ, ਥੋੜੀ ਜਿਹੀ ਛੋਟੀ ਆ।
ਨਹੀਂ ਛੋਟੀ ਦਾ ਵੀ ਪੂਰਾ ਸਾਈਜ਼ ਆ,
ਨਹੀਂ, ਥੋੜਾ ਜਿਹਾ ਛੋਟਾ ਨੰਬਰ,
ਫੁੱਲ ਸਾਈਜ਼ ਹੈ ਵਿਚਾਰਾ।
ਫੁੱਲ ਸਾਈਜ਼ ਆ ਵਿਚਾਰਾ।
ਹੋ ਗਿਆ ਜੀ ਬਸ।
ਚਲੀ ਹੁਣ ਸਕੂਲ ਜਾਣਾ ਵਾ ਤੇ ਬਹਾਨੇ ਮਾਰੀ ਜਾਂਦੇ ਆ, ਕਹਿੰਦੇ ਆ ਸਾਡੇ ਬੂਟ ਇਹ ਟੁੱਟੇ ਹੋਏ, ਸਾਨੂੰ ਬੂਟ ਲੈ ਕੇ ਦਿਓ ਪਹਿਲਾਂ।
ਹਾਂ ਉਹ ਬਸ ਏਦਾਂ ਹੀ ਆ।
ਦੋ ਦਿਨ ਹੋ ਗਏ ਗਏ ਨੀ ਸਕੂਲ।
ਤੇਰਾ ਸੱਤ ਨੰਬਰ ਆ ਨੌ ਵੜਦੇ ਹੀ ਪਹਿਲਾਂ ਬੂਟ ਪਾਉਣ ਤੋਂ।
ਹਾਏ ਹਾਏ ਰੱਬਾ।
ਇਹ ਮੁ- ਮੁੰਡਿਆਂ ਵਾਲੇ ਲੈਣੇ ਨੇ,
ਇਹਦੇ ਮੁੰਡਿਆਂ ਵਾਲੇ, ਇਹਦੇ ਕੁੜੀਆਂ ਵਾਲੇ।
ਕਾਲੇ ਹੀ ਲੈਣੇ ਆ,
ਹਾਂਜੀ,
ਹਾਂਜੀ, ਕਾਲੇ ਹੀ ਦੇ ਦੋ,
ਬਲੈਕ ਤਾਂ ਹੀ ਲੈਣੇ ਕਿਸੇ ਨੇ।
ਬਲੈਕ ਲੈਣੇ।
ਕਾਲੇ ਬਲੈਕ ਇੱਕ ਹੁੰਦੇ ਆ।
ਉਹ ਪੁੱਛ ਲੈਣਾ ਚਾਹੀਦਾ ਮੁੜ ਕੇ
ਹੋਰ ਕੀ ਖਾ ਕੇ ਜਾਣਾ ਹੁਣ ਬਾਜ਼ਾਰੋਂ?
ਗਾਇਸ ਭੇਲ।
ਮੈਂ ਹੈਲਦੀ ਚੀਜ਼ ਖਾ ਕੇ ਜਾਊਂਗਾ, ਮੈਂ ਜੂਸ ਪੀ ਕੇ ਜਾਊਂਗਾ।
ਕੀ?
ਗਾਇਸ ਮੈਂ ਮੋਮੋਸ
ਮੋਮੋਸ ਇੱਕ ਹੀ ਚੀਜ਼ ਮਿਲਣੀ ਆ।
ਮੈਂ ਜੂਸ ਪੀਣਾ, ਮੈਂ ਜੂਸ।
ਮੋਮੋਸ
ਨਹੀਂ, ਮੋਮੋਸ ਹੀ ਮਿਲਣਗੇ ਫਿਰ ਇੱਕੋ ਚੀਜ਼।
ਨਹੀਂ, ਮੈਂ ਹੈਲਦੀ ਆ, ਮੈਂ ਜੰਕ ਫੂਡ ਨਹੀਂ ਖਾਂਦਾ, ਮੈਂ ਬਿਮਾਰ ਹੋ ਜਾਂਦਾ।
ਗਾਇਸ ਇਹਨੇ ਕੱਲ ਹਜੇ ਉਹ ਖਾਦਾ ਵਾ, ਕੀ ਕਹਿੰਦੇ ਆ ਮੰਮਾ, ਕੀ ਖਾਦਾ ਸੀ ਆਪਾਂ ਕੱਲ?
ਤੋਲੀਆ ਹੀ ਲੈ ਜੀ ਵਾਰਸ।
French fries
French fries.
French fries ਖਾਦੇ ਆ।
ਤੇ ਪਰਸੋਂ ਖਾਧਾ ਸੀ ਪੀਜ਼ਾ।
ਹਜੇ ਹਜੇ ਕਹਿੰਦਾ ਵਾ ਇਹ ਮੈਂ ਹੈਲਦੀ ਆ।
ਹੂੰ
ਪਰਸੋਂ ਪੀਜ਼ਾ ਖਾਧਾ ਸੀਗਾ, ਕੱਲ ਫਰੈਂਚ ਫਰਾਈਜ਼ ਖਾਧੇ ਸੀਗੇ ਤੇ ਪੋਟੈਟੋ ਬੋਲ ਖਾਧੀ ਸੀਗੇ।
ਹੂੰ
ਗਾਇਸ, ਤੁਸੀਂ ਸਾਡਾ ਵਲੋਗ ਦੇਖਿਆ ਹੀ ਹੋਊਗਾ,
ਹਾਂ, ਦੇਖਿਆ ਹੋਣਾ ਸਾਰਿਆਂ ਨੇ ਬਲੌਗ।
ਜਿੰਨੇ ਇਹਨੇ ਨਹੀਂ ਦੇਖਿਆ ਉਹ ਵੀ ਜਲਦੀ ਆ ਕੇ ਦੇਖ ਲਓ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ,
ਨਹੀਂ ਹੁੰਦੀ ਡਾਕਟਰ ਕੋਲ ਲਾ ਦੂ, ਸੂਈ ਲਾ ਦੂ।
ਸਬਸਕ੍ਰਾਈਬ। ਤੁਹਾਨੂੰ ਮੈਂ ਹਾਂਜੀ, ਤੁਹਾਨੂੰ ਮਿਲਦੇ ਅਸੀਂ, ਅੰਕਲ ਬੂਟ ਲੈ ਕੇ ਆ ਰਹੇ ਆ।
ਸ਼ੇਅਰ ਕਰ ਦਿਆ ਕਰੋ ਵੀਡੀਓ। ਹਾਂਜੀ।
ਪਾਣੀ ਥੱਲੇ ਲੈਨੇ ਆ, ਇੱਥੇ ਹੋਣਾ ਪਾਣੀ।
ਕੀ ਹੋਇਆ ਵਾਰਸ?
ਪਾਣੀ ਲੈ ਪੀਣ ਜਾਣਾ ਉੱਥੇ ਮੈਂ।
ਵਾਰਸ ਨੇ ਪਾਣੀ ਪੀਣਾ, ਵਾਰਸ ਨੂੰ ਪਿਆਸ ਲੱਗ ਗਈ। ਇੱਧਰ ਦੇਖ ਵਾਰਸ, ਇੱਧਰ ਦੇਖੋ ਮੇਰੇ ਵੱਲ। ਹੈਲੋ ਵਾਚੂ, ਨਹੀਂ ਦੇਖਣਾ ਇੱਧਰ। ਨਾਰਾਜ਼ ਹੋ ਗਿਆ ਵਾਰਸ, ਨਾਰਾਜ਼ ਹੋ ਗਿਆ।
ਅਸੀਂ
ਚਲੋ ਹੁਣ ਬੂਟ ਦੇਖੋ,
ਗਾਇਸ ਬੂਟ ਮੁੱਲ
ਇੱਧਰ ਆ ਜਾ,
ਉਹ ਮੋਬਾਈਲ ਤਾਂ ਐਵੇਂ ਬਣਾ ਦੇ।
ਗਾਇਸ
ਦੇਖ ਪਾ ਕੇ ਦੇਖ।
ਬੋਇਸ ਗਾਇਸ ਬੋਇਸ ਵਾਲੇ ਸ਼ੂਜ਼।
ਮੈਨੂੰ ਨਹੀਂ ਆਣੀ। ਵੱਡੇ ਆ, ਵੱਡੇ ਆ।
ਆ ਵੀ ਲੈ ਲੈਣ ਡਾਕਟਰ ਨੇ, ਉਹਨੇ ਕਹਿਣਾ ਮੈਨੂੰ ਦੇ ਦਿਓ।
ਪਾ ਪੁੱਤ,
ਅੱਛਾ, ਇੱਧਰ ਅਜੇ ਪਾ ਕੇ ਦਿਖਾਉਣੇ ਆ। ਫਿਰ ਇਹਦੀ ਵਾਰੀ ਆਊਗੀ ਗੈਵੀ ਦੀ,
ਇੱਕ ਮੇਰਾ ਪਹਿਲਾਂ ਹੀ ਅੱਛਾ
ਗਾਇਸ, ਸਾਰੇ ਬੱਚਿਆਂ ਦੇ ਬੂਟ ਛੋਟੇ ਹੋ
ਫਿਰ ਮੰਨਤ ਦੀ।
ਇੱਕ ਨੰਬਰ ਛੋਟਾ ਵੱਜ
ਗਏ।
ਸਾਰੇ ਬੱਚਿਆਂ ਨੇ ਬਹਾਨੇ ਬਣਾਉਣੇ ਸਕੂਲ ਜਾਣ ਦੇ ਮਾਰਿਆਂ ਨੇ।
ਅਸੀਂ ਨਹੀਂ ਬਣਾਉਂਦੇ।
ਸਾਡੀ ਵਰਦੀ ਛੋਟੀ ਹੋ ਗਈ, ਸਾਡੇ ਬੂਟ ਛੋਟੇ ਹੋ ਗਏ, ਕਿਸੇ ਦੇ ਟੁੱਟ ਗਏ ਬੂਟ।
ਮੇਰੇ ਕੋਲ
ਕੀ ਕੁੜੀਏ। ਹੂੰ ਹੂੰ ਇਹਨੂੰ ਰਕਸ਼ੀ ਆ।
ਗਾਇਸ ਆ ਚੱਪਲ।
ਬਹੁਤ ਵੱਡੇ ਆ।
ਠੀਕ ਆ, ਵੱਡੇ ਹੀ ਥੋੜੇ ਜਿਹੇ।
ਅੰਕਲ ਵੱਡੇ ਆ,
ਗਾਇਸ, ਆ ਚੱਪਲ ਦੇਖੋ।
ਉਹ ਪਾ ਪੁੱਤ, ਪਾ ਵੀ।
ਹਾਂ, ਮੁੜ ਕੇ ਦਸਾਂ ਦਿਨਾਂ ਨੂੰ ਫੇਰ ਛੋਟੇ ਹੋ ਜਾਣੇ ਤੁਹਾਡੇ।
ਥੋੜੀ ਜਿਹੀ ਵੱਡੇ ਆ।
ਵਰਦੀ ਲੈ ਲੈਣੀ।
ਠੀਕ ਆ ਪੁੱਤ, ਠੀਕ ਆ।
ਮੈਨੂੰ ਤਾਂ ਠੀਕ ਲੱਗਦੇ ਆ, ਜਰਾਬਾਂ ਨਾਲ ਵਧੀਆ ਆ ਜਾਣੇ।
ਨਾਲ ਜਵਾਬ ਵੀ ਦੇਣੀ ਆ ਇਹਦੇ। ਆ ਠੀਕ ਆ ਪੁੱਤ,
ਜਰਾਬਾਂ ਨਾਲ
ਪ੍ਰੀਤੀ ਨੱਪ ਕੇ ਵੇਖ ਲੈ
ਗਾਇਸ, ਆ ਚੱਪਲ ਦੇਖੋ।
ਆ ਠੀਕ ਆ।
ਤੂੰ।
ਠੀਕ ਆ, ਜਰਾਬਾਂ ਨਾਲ ਠੀਕ ਆ ਜਾਣੇ ਆ।
ਬਸ ਲੋੜ ਨਹੀਂ ਬਿਲਕੁਲ।
ਲੈ ਠੀਕ ਤਾਂ ਹੈਗੇ ਆ,
ਗਾਇਸ, ਆ ਦੇਖੋ।
ਮੇਰਾ ਨੌ ਵੱਜ ਗਿਆ।
ਗਾਇਸ, ਚੱਪਲ ਦੇਖੋ ਮੇਰੀ।
ਮੈਨੂੰ ਤਾਂ ਠੀਕ ਲੱਗਦੇ।
ਲਿਆ ਪੁੱਤ।
ਗਾਇਸ, ਕਿੰਨੀ ਸੋਹਣੀ ਚੱਪਲ।
ਸਟਾਈਲ ਮਾਰ ਰਿਹਾ ਵਾ ਬੂਟ ਪਾ ਕੇ ਨਵੇਂ।
ਗਾਇਸ, ਚੱਪਲ ਦੇਖੋ।
ਹਾਂ, ਸੋਹਣੀ ਲੱਗਦੀ।
ਹੋਰ ਭਾਜੀ?
ਉਹਦੇ ਇੱਧਰ ਮੈਂ ਵੇਖਣ ਵੀ।
ਆਏ ਨੀ ਸ਼ੂਜ਼ ਤੇਰੇ ਨਾਪ ਦੇ? ਮਿਲ ਜਾਣਗੇ।
ਲਿਆਏ ਲਿਆਏ ਸੀ ਅੰਕਲ, ਛੋਟੇ ਸੀ।
ਇਹਨੂੰ ਗਿਆਰਾਂ ਨੰਬਰ, ਇਹਨੂੰ ਗਿਆਰਾਂ ਨੰਬਰ ਲਿਆ ਕੇ ਦੇਣਾ ਚਾਹੀਦਾ।
ਛੋਟੇ ਆ। ਗਿਆਰਾਂ ਨੰਬਰ ਥੋੜਾ, ਅੱਠ ਸੱਤ ਨੰਬਰ ਹੁੰਦਾ ਇਹਨੂੰ।
ਸੱਤ ਲਿਆਂਦਾ ਸੀ ਉਹਨਾਂ ਨੂੰ, ਅੱਠ ਆਊਗਾ।
ਮੈਨੂੰ ਅੱਠ ਹੁੰਦਾ, ਮੰਨਤ ਨੂੰ ਸੱਤ ਆਉਣ ਵੀ ਲੱਗ ਗਿਆ।
ਇਹ ਹੈ ਮੇਰੇ ਤੋਂ ਛੋਟੀ ਆ, ਪਰ ਲੱਗਦੀ ਮੇਰੇ ਤੋਂ ਵੱਡੀ ਆ।
ਹੂੰ
ਉਹ ਦੇਖੋ, ਨਾਨੀ ਸੈਂਡਲ ਲੈ ਕੇ ਆਏ।
ਉਹ ਵਾਪਸ ਵੀ ਉੱਠ ਗਿਆ।
ਮਾਚੂ ਮਾਰਸਾ,
ਵਾਪਸ ਹੁਣ ਆ ਲੈ ਸਕੂਲ ਪਾ ਕੇ ਜਾਇਆ ਕਰੋ ਵੈਸੇ ਤੇ ਮੈਨੂੰ ਆ ਸਕੂਲ ਲੱਗਣਾ, ਆ ਸਕੂਲ ਲੱਗਣੇ ਚਾਹੀਦੇ ਸੀਗੇ।
ਮੰਮੀ ਆਪਣੇ ਵਾਸਤੇ ਪਾ ਕੇ ਦੇਖਦੇ ਪਏ।
ਕਿੰਨੇ ਵਧੀਆ ਨਾ ਇਹ। ਵਧੀਆ ਬਸ ਛੋਟੀ ਹੋ ਗਈ।
ਉਹ ਯਾਰ ਮੈਂ ਨਾ ਕੋਈ ਚੀਜ਼ ਚੀਜ਼ ਨਹੀਂ।
ਛੋਟੇ ਆ।
ਕੀ
ਮੈਨੂੰ ਕੋਈ ਵਧੀਆ ਸ਼ੂਜ਼ ਲੈ ਦੋ।
ਹਲੋ ਭਾਜੀ,
ਸ਼ੂਜ਼ ਲੈ ਤਾਂ ਦਿੱਤੇ ਸਕੂਲ ਵਾਲਿਆਂ ਨੂੰ।
ਸਕੂਲ ਵਾਲੇ ਸੀਗੇ।
ਹੁਣ ਸਕੂਲੇ ਚੱਲੋ, ਮਹੀਨਾ ਇੱਕ ਮੌਜਾਂ ਕਰ ਲਈਆਂ ਵਾਧੂ, ਜਾ ਕੇ ਪੜੋ ਲਿਖੋ ਹੁਣ।
ਇਹਦੇ ਵਿੱਚ ਭਾਜੀ ਵੱਡਾ ਸਾਈਜ਼ ਮਿਲ ਜੂ
ਵਾਰਸੂ ਵਾਚੂ ਕੀ
ਦੇਖ ਲੈਂਦੇ ਹਾਂ। ਉਹੀ ਆ ਜੀ, ਉਹੀ।
ਵਾਰਿਸ ਇੱਧਰ ਹੋ ਨਾ, ਇੱਧਰ ਹੋ ਨਾ ਵਾਰਿਸ।
ਲੈਣਾ ਜੀ?
ਬੂਟ
ਬੂਟ ਲੈਣੇ ਵਾਰਸ ਨੇ।
ਵਾਸ ਕਰੇ, ਮੈਂ ਬੂਟ ਲੈਣੇ।
ਚੱਲ ਮੰਨਤ ਪਾ ਕੇ ਦੇਖ ਲਾ ਤੂੰ ਵੀ।
ਅੰਕਲ ਲੈ
ਚੱਲੀਏ ਫਿਰ ਦਵਾ ਦਵਾ ਘਰੇ ਜਾਣਾ ਹੁਣ, ਕੁਛ ਖਾਣਾ ਪੀਣਾ ਨਹੀਂ ਆ।
ਖਾਣਾ ਕੋਈ ਏਦਾਂ ਨਹੀਂ ਹੁੰਦਾ।
ਕੁੱਟ ਖਾ ਲਿਓ ਨਾ,
ਹਰੇ ਹਰੇ ਮੈਂ ਪੱਗ ਵੀ ਲੈਣੀ ਆ ਉੱਥੋਂ।
ਅੰਕਲ ਬਹੁਤ ਜ਼ਿਆਦਾ ਖੁੱਲਾ।
ਫਿਰ ਉਹੀ ਆਊਗਾ।
ਹਾਂ ਠੀਕ ਆ ਮੰਮੀ, ਆ
ਦੋ ਪੱਗਾਂ ਲੈਣੀਆਂ ਵਾ, ਵਾਈਟ ਐਂਡ ਬਰਾਊਨ।
ਬੜਾ ਦੇ ਦੋ
ਆ ਠੀਕ ਆ ਪੁੱਤ, ਨਾਲ ਯਾਦ ਵੀ ਰਹਿਣੀ।
ਅੰਕਲ, ਇੰਨਾ ਟੈਟ ਨਹੀਂ ਕਰਦੀ ਮੈਂ ਸਕੂਲੇ ਜਾਣ ਵੇਲੇ।
ਚੱਲ ਜਿੰਨਾ ਕਰਨਾ ਕਰ ਲਈ, ਬਸ ਜਿੰਨਾ ਮਰਜ਼ੀ ਕਰ ਲਈ।
ਮੈਂ ਇੰਨਾ ਮੈਂ ਇੰਨਾ ਰੱਖਦੀ ਆ ਐ, ਉਸ ਤੋਂ ਬਾਅਦ
ਉਸ ਤੋਂ ਬਾਅਦ
ਇੱਕ ਸਰਾਖ ਮਾਰ ਲਈ ਨਾ ਘਰੇ ਜਾ ਕੇ,
ਨਹੀਂ ਨਹੀਂ ਇੱਦਾਂ, ਉਸ ਤੋਂ ਬਾਅਦ ਜ਼ਿਆਦਾ ਖੁੱਲ੍ਹਾ ਹੋਣਾ ਨਾ ਫਿਰ ਸੁਰਾਖ।
ਉਹ ਸਰਾਖ ਮਾਰ ਲਈ ਨਾ ਇੱਥੇ ਇੱਕ
ਥੋੜਾ ਜਿਹਾ ਵੱਡਾ ਸਾਈਜ਼ ਹੀ ਲਈ ਮੰਨਤ।
ਵੱਡਾ ਹੀ ਦਿੱਤਾ ਬਾਈ।
ਹਾਂ ਠੀਕ ਆ, ਵੱਡਾ ਹੀ।
ਆਈ ਅੰਕਲ ਮੇਰਾ ਪੈਸਾ ਦਊਗਾ।
ਚੱਲ ਆ ਦੇ।
ਇਹਨਾਂ ਨੂੰ ਝੱਟ ਛੋਟੇ ਹੋ ਜਾਂਦੇ ਇਹਨਾਂ ਨੂੰ ਮੁੜ ਕੇ।
ਅੰਕਲ ਅੰਕਲ ਮੰਮੀ ਮੇਰੇ ਜ਼ਿਆਦਾ ਬੇਇੱਜ਼ਤੀ ਹੋ ਜਾਣੀ ਕਲਾਸ 'ਚ, ਏਡੇ ਵੱਡੇ ਬੂਟ ਪਾ ਕੇ।
ਨਹੀਂ, ਤੇਰੀ ਇੱਜ਼ਤ ਬਹੁਤ ਆ ਬਈ, ਸਾਨੂੰ ਪਤਾ।
ਕੱਲ ਮੀਂਹ ਪੈਂਦਾ ਰਿਹਾ, ਕੱਲ ਆਉਣਾ ਸੀ ਲੈਣ, ਮੀਂਹ ਬਹੁਤ ਸੀ ਕੱਲ।
ਹਾਂਜੀ ਅੰਕਲ ਖੜ ਗਿਓ ਕਾਰ।
ਮੈਂ ਉਹ ਸ਼ੂਜ਼ ਲੈ ਕੇ ਗਿਆ ਸੀਗਾ ਪਹਿਲਾਂ।
ਅੱਜ ਵੀ ਨਹੀਂ ਗਏ ਸਕੂਲੇ।
ਆਹ ਵੀ ਲੋੜ ਆ ਪਾਣੀ ਤੇ
ਮੇਰੇ ਪਹਿਲੇ ਤੁਸੀਂ ਉਹ ਸ਼ੂਜ਼ ਲੈ ਕੇ ਗਏ ਸੀਗੇ ਨਾ, ਉਹ ਵਾਈਟ ਵਾਲੇ, ਪਰ ਮੈਨੂੰ ਆਏ ਨਹੀਂ ਸੀਗੇ।
ਪਾਣੀ ਪੂਣੀ ਤਾਂ ਜਾਂਦਾ।
ਦਿਖਾਓ ਇਹਨਾਂ ਨੂੰ ਵੀ ਉਹ ਵਾਈਟ ਸ਼ੂਜ਼।
ਮੈਂ ਤਾਂ ਪੜਿਆ ਨਹੀਂ, ਮੈਂ ਤਾਂ ਅਨਪੜ੍ਹ ਆ।
ਆ ਦੇ ਦੋ ਫਾਈਨਲ।
ਉਹ ਕੀ ਹੁੰਦਾ?
ਫਾਈਨਲ
ਹਾਂ
ਉਹ ਕੀ ਹੁੰਦਾ?
ਪੋਲੀਥੀਨ ਨਾਲ, ਪੋਲੀਥੀਨ ਨਾਲ ਨਿਕਲਿਆ।
ਫਾਈਨਲ ਰਿਜ਼ਲਟ ਆ ਗਿਆ ਮੰਨਤ ਦਾ।
ਕਾਹਦੇ ਨਾਲ ਖਾਈਦਾ? ਕਾਹਦੇ ਨਾਲ ਖਾਈਦਾ?
ਚਾਰਾ
ਚਾਹ ਫਿਰ ਲੈ ਕੇ ਆਉਣੀ ਸੀ ਨਾਲ।
ਚਾਹ ਉਹ ਕਰੇਬ ਬਣਾਉਂਦੀ ਆ।
ਗਾਇਸ, ਇੱਧਰ ਟੀ-ਸ਼ਰਟ ਵੀ ਲੈ ਕੇ ਆਏ ਆਪਾਂ।
ਚਲੋ ਓਏ ਆਹ
ਮੇਰੀ ਆ।
ਗਾਇਸ
ਚਲੋ ਠੀਕ ਆ, ਚੱਲੀਏ।
ਮੇਰੇ ਸ਼ੂਜ਼,
ਹੂੰ ਕਿੰਨੇ
ਰੈਡੀ।
ਮੇਰੇ ਸ਼ੂਜ਼
ਪੈਸੇ ਹੋ ਗਏ ਅੰਕਲ ਜੀ?
ਹੁਣ ਆਉਣੇ ਆ ਜੀ, ਇੱਕ ਮਿੰਟ ਖੜ੍ਹ ਜਾਓ।
ਇਹਦੇ ਚ ਵੱਡਾ ਹੈ ਜੀ ਸਾਈਜ਼ ਉਹ ਆਇਆ
ਹੈਗਾ
ਸੈਕਿੰਡ ਲਾਈਨ।
ਹੂੰ ਕਿੰਨੀ ਸੋਹਣੀ ਲੱਗਦੀ ਜੁੱਤੀ ਵੇਖ, ਕਿੰਨੀ ਵਧੀਆ।
ਆਇਓ ਨਾਲ ਦਾ ਵੱਡਾ ਲੈ ਲਾ ਮੈਂ।
ਹੂੰ ਕਿੰਨੀ ਸੋਹਣੀ ਹੈ ਨਾ। ਇਹ ਬ੍ਰਾਈਡਲ ਵਾਸਤੇ ਆ,
ਅਤਰ ਸੁੰਦਰ ਹੈ।
ਬ੍ਰਾਈਡਲ ਵਾਸਤੇ ਆ ਜੁੱਤੀ ਇਹ, ਕਿੰਨੀ ਜ਼ਿਆਦਾ ਸੋਹਣੀ।
ਮੈਂ ਤੇਰੇ ਤਾਂ
ਹੂੰ
ਉਹ ਸ਼ੂਜ਼ ਤੇ ਮੇਰਾ ਸਾਈਜ਼ ਨਹੀਂ ਮਿਲਦਾ, ਸੈਕਿੰਡ ਲਾਈਨ ਫਸਟ ਨੰਬਰ।
ਗਾਇਸ ਆ ਦੇਖੋ, ਆ ਵਾਲੀ ਵੀ
ਹੂੰ ਆ ਵੀ ਸੋਹਣੀ
ਤੈਨੂੰ ਤੂੰ ਨਹੀਂ ਲੈਣੀ, ਰੱਖ ਦੇ, ਤੇਰਾ ਸਾਈਜ਼ ਨਹੀਂ ਆਇਆ।
ਆ ਆ ਗਿਆ।
ਛੋਟੀ ਆ।
ਇੱਥੋਂ ਤੋਂ ਇੱਥੋਂ ਲੈ ਕੇ ਗਈ ਤੂੰ ਕੱਲੀ ਵਾਲੀ ਨੂੰ ਇਹੋ ਲੈ ਜਾਣਾ।
ਠੀਕ ਆ ਠੀਕ ਆ, ਹਾਂ ਇੱਥੋਂ ਹੀ ਲੈ ਕੇ ਗਈ ਸੀ, ਇੱਥੋਂ ਹੀ ਲੈ ਕੇ ਜਾਂਦੇ ਜੁੱਤੀਆਂ ਆਪਾਂ।
ਆਪਣ ਦਾ ਪੜਨਾ ਛੱਡਣ ਦਾ।
ਦੇਖੋ
ਹਾਂ, ਬਹੁਤ ਸੋਹਣੀ
ਸੇਮ ਕਰੇ ਭਈਆ, ਸੇਮ ਕਰੇ ਭਈਆ ਇਹੋ ਜੀ।
ਮੈਂ ਆ ਲੈ ਲੈਣੀ ਆ, ਠੀਕ ਆ।
ਆ ਦੇ।
ਮੈਨੂੰ ਤਾਂ ਇਹ ਨੀ ਪਤਾ ਮੋਬਾਈਲ ਤੇ ਪੁੱਛਦੇ ਕੋਈ ਇਹਨਾਂ ਨੂੰ ਪੁੱਛਦੇ ਹੋ।
ਹਾਂ ਆ ਵੀ ਸੋਹਣੀ।
ਕਿੰਨੇ ਦੀ ਇਹ ਵਾਲੀ ਸੈਂਡਲ?
ਚਾਰ
ਸਹੀ ਸਹੀ ਲਾਓ ਰੇਟ ਤੁਸੀਂ।
ਸਾਢੇ ਚਾਰ।
ਚਾਰ ਸੌ।
ਸਾਡੇ ਬੱਚੇ, ਸਾਡੇ ਸਾਰੇ ਗਾਂ ਕੁੜਮ ਆ, ਸਾਰੇ ਤੁਹਾਡੇ ਕੋਲ ਆਉਂਦੇ ਆ।
ਮੈਂ ਤਾਂ ਆਪ ਸਾਰਿਆਂ ਨੂੰ ਇੱਥੇ ਜਾਣਾ।
ਨਹੀਂ ਵੇਖੀ ਪ੍ਰੀਤੀ ਮੜ ਜਾ।
ਹਾਂ ਵਧੀਆ ਲੱਗਦੀ, ਸੋਹਣੀ ਆ।
ਆ ਦੇਖ,
ਸਹੀ ਸਹੀ ਰੇਟ ਲਗਾਇਓ ਅੰਕਲ ਜੀ।
ਔਰ ਤੀਸਰਾ ਦੇਣਾ ਤੁਹਾਨੂੰ ਪਹਿਲਾਂ।
ਹੁਣ ਮਿਲ ਗਏ ਬੂਟ? ਚਲੋ ਚਲੋ ਆ ਜਾਓ।
ਗਾਇਸ ਆਪਾਂ ਖਾਣੇ ਨੂੰ
ਹੈ ਨਹੀਂ ਪੈਸੇ ਹੁਣ, ਖਤਮ ਹੋ ਗਏ ਪੈਸੇ।
ਗਾਇਸ ਖਾਣਾ ਵਾ।
ਕਿਉਂ ਬੂਟ ਲੈ ਤਾਂ ਦਿੱਤੇ ਤੁਹਾਨੂੰ,
ਬੂਟ ਥੋੜੀ ਖਾਣੇ ਆ ਅਸੀਂ।
ਹੈ ਹੀ ਨਹੀਂ ਪੈਸੇ ਹੁਣ ਤੇ ਖਤਮ ਹੋ ਗਏ। ਕੀ ਖਾਣਾ ਵਾ? ਨਾਰੀਅਲ ਪਾਣੀ ਪੀਣਾ? ਨਾਰੀਅਲ ਪਾਣੀ ਪੀਣਾ? ਨਾਰੀਅਲ ਪਾਣੀ ਪੀਣਾ ਵਾਰਸ ਨੇ।
ਗਰਮ ਨਾਰੀਅਲ ਪਾਣੀ ਹੁੰਦਾ।
ਫਰੂਟ ਲੈਣਾ ਕੋਈ?
ਫਰੂਟ
ਕਿਹੜਾ ਲੈਣਾ ਫਰੂਟ ਵਾਰਸ?
ਐਪਲ ਲੈਣਾ, ਐਪਲ, ਨਾਰੀਅਲ ਪਾਣੀ।
ਐਪਲ ਲੈਣੇ ਆਪਾਂ। ਨਾਰੀਅਲ ਪਾਣੀ ਪੀਣਾ ਵਾਰਸ ਨੇ।
ਪਹਿਲਾਂ
ਤੂੰ ਕੀ ਖਾਣਾ ਮੰਨਤ?
ਮੈਂ ਮੋਮੋਸ।
ਮੋਮੋਸ ਖਾਣੇ?
ਗਾਇਸ ਬੁਲੇਟ ਖਾਵਾਂਗੇ।
ਵੀ ਬਣਾ ਇਹਦੀ ਬਣਾਈ ਜਾਂਦੀ ਹੈ।
ਵਾਰਸ ਕੀ ਲੈਣਾ? ਕੀ ਖਾਣਾ ਕੀ ਖਾਣਾ? ਨਾਰੀਅਲ ਪਾਣੀ ਪੀਣਾ? ਕਿੱਥੇ ਆ ਨਾਰੀਅਲ ਪਾਣੀ? ਹੱਥ ਲਾ ਕੇ ਦਿਖਾ, ਹੱਥ ਲਾ ਕੇ। ਕਿੱਥੇ ਆ? ਆ ਸੀ। ਚੁੱਕ ਲਾ, ਚੁੱਕ ਲਾ। ਓਏ ਓਏ ਓਏ, ਚੁੱਕਿਆ ਨਹੀਂ ਜਾਂਦਾ। ਤੋ ਕਿੰਨੀ ਸੋਹਣੀ ਮਾਰਕੀਟ ਆ ਖਾਣ ਪੀਣ ਵਾਲੇ ਸਮਾਨ ਦੀ।
ਮੋਮੋਸ ਖਾਣੇ ਕਿਸੇ ਨੇ, ਕਿਸੇ ਨੇ ਫਰੂਟ ਕਹਿੰਦਾ।
ਗਾਇਸ ਮੇਰੀਆਂ ਲੱਤਾਂ ਦੁਖ ਰਹੀਆਂ ਵਾ।
ਹਰੀਆਂ ਹਰੀਆਂ।
ਆਏ
ਮੰਨਤ ਥੱਕ ਗਈ, ਲੱਤਾਂ ਦੁਖਣ ਲੱਗ ਗਈਆਂ ਮੰਨਤ ਦੀਆਂ।
ਆਹ ਵਾਲੀ ਲੱਤ ਬਹੁਤ ਜ਼ਿਆਦਾ ਦੁਖ ਰਹੀ ਹੈ।
ਵਾਰਸ ਐਪਲ, ਐਪਲ ਖਾਣਾ ਵਾਰਸ ਨੇ।
ਕਿਹੜਾ ਪੀਣਾ ਜੂਸ?
ਇੱਥੇ ਰੱਖ ਦੋ, ਲੈ ਕੇ ਦਿੰਨੀ ਆ ਮੈਂ, ਲੈ ਕੇ ਦਿੰਨੀ, ਰੱਖ ਦੋ।
ਮੈਂ ਤਾਂ ਤੇਰੇ ਚ ਬਣਾ ਦੇ ਇੱਕ, ਇੰਨੇ ਕਿਹੜਾ ਪੀਣਾ?
ਵਾਰਸ ਕਿਹੜਾ ਜੂਸ ਪੀਣਾ? ਨਾਰੀਅਲ ਪਾਣੀ ਪੀਣਾ ਹੁੰਦਾ ਮੈਂ। ਵਿੱਚ ਗਲਾਸ ਚ ਪਾ ਕੇ ਦੇ ਦੋ ਮੇਰੇ ਵਾਰਸ ਨੂੰ ਜੂਸ। ਉਹਦੇ ਦੇਣ ਲੱਗੇ, ਉਹਦੇ ਬਣਦਾ ਪਿਆ, ਗਲਾਸ ਚ ਪਾ ਕੇ ਦੇਣਗੇ। ਇੱਧਰ ਇੱਧਰ ਮੂੰਹ ਕਰ ਮੇਰੇ ਵੱਲ।
ਖਾਣਾ ਪੀਣਾ ਹੀ ਵੱਖਰਾ ਹੁੰਦਾ।
ਮੈਂਗੋ ਸ਼ੇਕ ਪੀ ਰਿਹਾ ਗੈਵੀ ਤੇ ਮੋਜਾਂ ਨਾਲ। ਅਸੀਂ ਮੂੰਹ ਵੱਲ ਵੇਖਣ ਡਏ ਗੈਵੀ ਦੇ।
ਸਾਰਿਆਂ ਵਾਸਤੇ,
ਮੈਂ ਵੀ ਜਾ ਕੇ ਖਾਵਾਂ।
ਮੰਨਤ ਨੇ ਮੰਨਤ
ਸਾਰਿਆਂ ਵਾਸਤੇ ਕਿਆ ਬਣੂਗਾ?
ਗਾਇਸ ਮੋਮੋਸ ਬਣਦੇ ਵੇ ਸਾਡੇ।
ਮੰਨਤ ਨੇ ਕੀ ਲਿਆਂਦਾ? ਮੋਮੋਸ ਤੇ ਸਪਰਿੰਗ ਰੋਲ।
ਹਾਂਜੀ
ਮਹਿੰਗਾ ਨਹੀਂ, ਮਹਿੰਗਾ ਨਹੀਂ।
ਗਾਇਸ ਆਪਣੇ ਮੋਮੋਸ ਤੇ ਸਪਰਿੰਗ ਰੋਲ ਰੈਡੀ ਹੋ ਚੁੱਕੇ ਆ।
ਹੁਣ ਲੈ ਕੇ ਜਾਵਾਂਗੇ ਘਰੇ, ਘਰੇ ਜਾ ਕੇ ਖਾਵਾਂਗੇ ਆਪਾਂ, ਹਨਾ?
ਹਾਂਜੀ ਬਾਸ ਕਹਿ ਰਿਹਾ ਗਾਇਸ ਨਾਰੀਅਲ ਪਾਣੀ ਪੀਣਾ।
ਨਾਰੀਅਲ ਪਾਣੀ ਪੀਣਾ ਵਾਰਸ ਨੇ।
ਬਣਾ ਕੇ ਦੇ, ਵਧੀਆ ਵਧੀਆ ਹੋਵੇ ਵਿੱਚ।
ਵਾਰਸ ਨਾਰੀਅਲ ਪਾਣੀ ਪੀਣਾ? ਉਹ ਦਿੰਦੇ ਆ ਉਹਦੇ ਅੰਕਲ ਲੱਗੇ ਆ, ਕੱਟ ਕੇ ਦੇਣਗੇ, ਕੱਟ ਕੇ।
ਪੀਣਾ ਪੀਣਾ ਪੈਕ ਪੈ ਪੀਣਾ ਪੈਕ ਕਰਦੇ ਫਿਰ ਸਾਰੇ ਲੈ ਲਓ।
ਬਹਿ ਕੇ ਕਰਾ ਲਓ, ਘਰੇ ਜਾ ਕੇ ਪੀ ਲੂਗਾ। ਘਰੇ ਜਾ ਕੇ ਪੀਣਾ ਹਨਾ, ਘਰੇ ਜਾ ਕੇ ਪੀਣਾ
ਪਾਣੀ ਵਧੀਆ ਹੋਵੇ ਵਿੱਚ।
ਸਾਡਾ। ਓਏ ਡੋਗੀ ਆ ਗਈ। ਕਿੱਥੇ ਆ ਡੋਗੀ? ਤੇ ਨਾਨੀ ਪੀ ਰਹੇ ਨੇ ਨਾਰੀਅਲ ਪਾਣੀ।
ਤੇ ਪਾਣੀ ਪਈ ਜਿਹੜਾ।
ਇੱਧਰ ਦੇਖੋ ਵਾਰਿਸ, ਆਚੂ ਪੀ ਲੋ ਨਾਰੀਅਲ ਪਾਣੀ, ਪੀ ਲੋ।
ਚੱਲ ਵਾ ਮੰਮਾ ਲਓ।
ਹੈਲੋ ਓਏ ਨਾਰੀਅਲ ਜੰਮੀ ਆ, ਜੰਮੀ ਆ, ਜੰਮੀ। ਨਾਨੀ ਨਾਲ ਪੀਂਦਾ ਹੈ ਨਾਰੀਅਲ ਪਾਣੀ ਵਾਰਿਸ। ਮੈਨੂੰ ਵੀ ਦੇ ਦੋ, ਮੈਂ ਵੀ ਪੀਣਾ ਏ। ਘਰੇ ਲੈ ਕੇ ਜਾਣਾ ਸੀ ਹਨਾ, ਇੱਥੇ ਹੀ ਪੀ ਲਿਆ ਵਾਰਸ ਨੇ। ਆਚੂ ਕਹਿੰਦਾ ਇੱਥੇ ਹੀ ਪੀਣਾ ਵਾ, ਮੈਨੂੰ ਪਿਆਸ ਲੱਗੀ ਆ, ਹਨਾ?
ਇੱਥੇ ਹੀ ਪੀਣਾ ਵਾ ਚੁਨੇ ਮਾਮਾ, ਨਾਰੀਅਲ ਪਾਣੀ ਇੱਥੇ ਹੀ ਪੀਣਾ ਜੀ। ਜੰਮੀ ਜੰਮੀ।